ਤੇ ਨਾਭੇ ਤੋਂ ਆਪਣੀ ਜਿਹੜੀ ਯਾਤਰਾ ਉਹ ਸ਼ੁਰੂ ਹੋਣ ਲੱਗੀ ਆ। ਟ੍ਰੇਨ ਆਪਣੀ ਹਰਿਦੁਆਰ ਪਹੁੰਚ ਚੁੱਕੀ ਆ, ਸਾਹਮਣੇ ਹਰਿਦੁਆਰ ਦਾ ਬੋਰਡ ਆ ਗਿਆ। ਲਓ ਜੀ, ਆ ਗਿਆ ਰਿਸ਼ੀਕੇਸ਼ ਦਾ ਬੋਰਡ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਇੱਕ ਨਵੇਂ ਸਫ਼ਰ ਦੀ, ਇੱਕ ਨਵੀਂ ਯਾਤਰਾ ਦੀ ਆਪਾਂ ਤਿਆਰੀ ਕਰ ਰਹੇ ਹਾਂ ਤੇ ਪੈਕਿੰਗ ਆਪਾਂ ਲੱਗੇ ਕਰਨ ਤੇ ਕੱਪੜੇ ਆਪਾਂ ਪੈਕ ਕਰ ਰਹੇ ਹਾਂ ਆਪਣੇ ਸਾਰੇ। ਲਓ ਵੀ, ਚੱਲੀਏ ਭਾਈ ਸਟੇਸ਼ਨ ਤੇ, ਤੇ ਮਿਲਦੇ ਹਾਂ ਤੁਹਾਨੂੰ ਆਪਾਂ ਹੁਣ ਸਟੇਸ਼ਨ ਤੇ ਜਾ ਕੇ। ਲਓ ਜੀ, ਨਾਭੇ ਦੇ ਆਪਾਂ ਸਟੇਸ਼ਨ ਤੇ ਪਹੁੰਚ ਗਏ ਤੇ ਆਹ ਨਾਭੇ ਦਾ ਸਟੇਸ਼ਨ ਸਾਰਾ। ਓਕੇ ਵੀਰੇ। ਤੇ ਆਹ ਬਾਈ ਸਾਨੂੰ ਛੱਡ ਕੇ ਗਿਆ। ਹੁਣ ਆਪਾਂ ਚੱਲਦੇ ਹਾਂ ਸਟੇਸ਼ਨ ਤੇ ਅੰਦਰ, ਤੇ ਆਪਾਂ ਚੱਲਦੇ ਹਾਂ ਅੰਦਰ ਸਟੇਸ਼ਨ ਤੇ, ਤੇ ਦੇਖਦੇ ਹਾਂ ਆਪਣੀ ਟ੍ਰੇਨ ਕਿੰਨੇ ਪਲੇਟਫਾਰਮ ਤੇ ਆਉਣੀ ਆ। ਤੇ ਮੇਲਾ 9 ਵਜੇ ਤੱਕ ਆਊਗੀ ਤੇ ਟਾਈਮ ਦੇਖਦੇ ਹਾਂ ਕਿੰਨਾ ਹੋ ਗਿਆ, ਮਤਲਬ 7:30 ਜਾਂ 8 ਵੱਜ ਗਏ ਹੋਣਗੇ। ਤੇ ਬਾਕੀ ਦੇਖਦੇ ਹਾਂ, ਸਟੇਸ਼ਨ ਦੇ ਅੰਦਰ ਆਪਾਂ ਆ ਗਏ। ਲਓ ਜੀ, ਇੱਥੇ ਟ੍ਰੇਨ ਖੜੀ ਆ ਇੱਕ, ਇਹ ਖੜੀ ਆ ਅੰਬਾਲਾ, ਅੰਬਾਲਾ ਦਿੱਲੀ ਵਾਲੀ ਖੜੀ ਆ। ਬਾਕੀ ਇਹ ਸਾਰਾ ਇੱਧਰ ਵੇਟਿੰਗ ਰੂਮ ਆ ਤੇ ਬੈਠਦੇ ਆ, ਬਾਕੀ ਟ੍ਰੇਨ ਟਰੂਨ ਦੇਖਦੇ ਆ ਫਿਰ। ਲਓ ਜੀ, ਟਾਈਮ ਹੋ ਗਿਆ ਜੀ 7:57, ਯਾਨੀ 8 ਵੱਜ ਚੁੱਕੇ ਆ ਤੇ ਟ੍ਰੇਨ ਆਪਣੀ ਬਰਨਾਲੇ ਆਉਣ ਵਾਲੀ ਆ ਤੇ ਇੱਥੇ ਪਹੁੰਚੂਗੀ 9:08 ਤੇ ਸ਼ੋਅ ਕਰ ਰਹੀ ਆ। ਬਾਕੀ ਚਲੋ ਦੇਖਦੇ ਆ। ਆਹ ਆਪਣੀ ਟ੍ਰੇਨ ਆ 14815। ਲਓ ਵੀ, ਆਹ ਆਪਣੀ ਟਿਕਟ ਆ B45 B46 ਹੈ ਨਾ? ਠੀਕ ਆ, 14815 ਟ੍ਰੇਨ ਆ, ਆਹ ਪਲੇਟਫਾਰਮ ਤੇ ਆਉਣੀ ਆ। ਇੱਕ ਹੀ ਆ ਪਲੇਟਫਾਰਮ ਆਹ? ਹਾਂ, ਇੱਕ ਹੀ ਆ, ਆਹ ਇੱਕ ਹੀ ਆ।
ਇਹ ਵੀ ਆਉਂਦੀਆਂ ਨੇ।
ਇੱਕ ਤੇ ਆਉਣੀ ਆ ਆਪਣੀ।
ਪਿੱਛੋਂ ਗੰਗਾ ਨਗਰ ਤੋਂ ਆਉਣੀ ਆ।
ਠੀਕ ਆ। ਲਓ ਵੀ, ਨਵੀਂ ਯਾਤਰਾ ਆਪਣੀ ਅੱਜ ਸ਼ੁਰੂ ਹੋਣ ਲੱਗੀ ਹੈ, ਜਿਹੜੀ ਕਿ ਪੰਜਾਬ ਤੋਂ ਆਪਾਂ ਨਾਭੇ ਖੜੇ ਆ ਤੇ ਆਪਾਂ ਜਾਣਾ Shri hemkund sahib ਤੇ ਅੱਜ ਆਪਾਂ ਪਹੁੰਚਾਂਗੇ ਰਿਸ਼ੀਕੇਸ਼। ਤੇ ਤੁਹਾਨੂੰ ਸਾਰਾ ਇਹ ਸਫ਼ਰ ਦਿਖਾਵਾਂਗੇ, ਸਾਰੀ ਇਹ ਯਾਤਰਾ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ, ਚੈਨਲ ਨਾਲ ਬਣੇ ਰਹੋ। ਤੇ ਜਿਹਨੇ ਆਪਣਾ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਿਓ। ਤੇ ਆਪਾਂ ਖੜੇ ਹਾਂ ਇਸ ਟਾਈਮ ਨਾਭੇ ਦੇ Railway station ਤੇ, ਤੇ ਇੱਥੋਂ ਆਪਣੀ ਜਿਹੜੀ ਯਾਤਰਾ ਉਹ ਸ਼ੁਰੂ ਹੋਊਗੀ Shri hemkund sahib ਦੀ। ਲਓ ਜੀ, ਟ੍ਰੇਨ ਆਪਣੀ ਧੂਰੀ ਪਹੁੰਚਣ ਵਾਲੀ ਹੋ ਗਈ ਤੇ 9:04 ਤੋਂ 9:06 ਦਾ ਟਾਈਮ ਸ਼ੋਅ ਕਰ ਰਹੀ ਹੈ ਨਾਭੇ ਦਾ ਤੇ 8:30 ਹੋ ਗਏ। ਬਾਕੀ ਇਹ ਹੈ ਸਾਰਾ Railway station ਨਾਭੇ ਦਾ। ਲਓ ਜੀ, ਟ੍ਰੇਨ ਆਪਣੀ ਕਕਰਾਲੇ ਪਹੁੰਚ ਚੁੱਕੀ ਆ, ਦੇਖੋ, ਤੇ ਸਾਹਮਣੇ ਪਲੇਟਫਾਰਮ ਆ, ਇਹ ਪਲੇਟਫਾਰਮ ਤੇ ਆਉਣੀ ਆ।
ਤੇ ਇੱਧਰ ਸਾਰਾ ਪਲੇਟਫਾਰਮ ਆ ਤੇ ਆਪਾਂ ਚੱਲਦੇ ਆਂ ਆਪਣੀ ਮੰਜ਼ਿਲ ਵੱਲ ਨੂੰ। ਡੱਬਾ ਆਪਣਾ ਸ਼ਾਇਦ ਮਗਰ ਹੀ ਹੋਊਗਾ, B1 ਆ ਸ਼ਾਇਦ, ਤੇ ਮਗਰ ਹੀ ਹੋਊਗਾ ਡੱਬਾ। ਤੇ ਦੇਖਦੇ ਆਂ, ਬਸ ਟ੍ਰੇਨ ਆ ਗਈ ਤੇ ਤਕਰੀਬਨ ਟਾਈਮ ਵੀ 9 ਵੱਜ ਗਏ ਤੇ ਇਹ ਸ਼ੋਅ ਕਰ ਰਹੇ ਨੇ 9:03 ਤੇ, ਮਤਲਬ ਕਿ 2-3 ਮਿੰਟ 'ਚ ਟ੍ਰੇਨ ਇੱਥੇ ਪਹੁੰਚ ਜਾਣੀ ਆ। ਤੇ ਅੱਜ ਦਾ ਆਪਣਾ ਸਫ਼ਰ ਰਹੂਗਾ ਰਿਸ਼ੀਕੇਸ਼ ਤੱਕ ਦਾ। ਤੇ ਟ੍ਰੇਨ ਬਿਲਕੁਲ ਆਪਣੀ ਆ ਗਈ ਬਸ। ਇਹ ਸਾਰਾ ਨਾਭੇ ਦਾ Railway station ਤੇ ਟ੍ਰੇਨ ਆਪਾਂ ਨੂੰ ਦਿਖਣ ਲੱਗ ਗਈ, ਮੈਨੂੰ ਲੱਗਦਾ ਉਹੀ ਆ ਸਾਹਮਣੇ ਉਹ ਆ ਰਹੀ ਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਜੀ, ਦਿਖਦੀ ਉਹ ਦੇਖੋ। ਤੇ ਠੀਕ ਆ ਜੀ, ਹੁਣ ਆਪਾਂ ਤੁਹਾਨੂੰ ਟ੍ਰੇਨ 'ਚ ਬਹਿ ਕੇ ਮਿਲਦੇ ਆ। ਟ੍ਰੇਨ ਆਪਣੀ ਬਿਲਕੁਲ ਪਲੇਟਫਾਰਮ ਤੇ ਆ ਗਈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਟ੍ਰੇਨ ਆਪਣੀ ਆ ਗਈ ਆ। ਤੇ ਹੁਣ ਆਪਾਂ ਡੱਬਾ ਦੇਖਦੇ ਹਾਂ, ਡੱਬਾ ਸ਼ਾਇਦ ਆਪਣਾ ਮਗਰ ਹੋਵੇ। B1 ਆਪਣਾ, B1 ਚ ਮੈਨੂੰ ਲੱਗਦਾ 45 46 ਸੀਟ ਆਪਣੀ। ਬਾਕੀ ਦੇਖੋ ਇੱਧਰ ਸਾਰਾ ਸਟੇਸ਼ਨ ਤੇ ਟ੍ਰੇਨ ਪਹੁੰਚ ਚੁੱਕੀ ਆ। ਆ ਜਾ ਭਾਈ, ਤੈਨੂੰ ਕੱਦੇ ਉਡੀਕਦੇ ਆ। ਆ ਗਈ। ਆਪਣਾ ਹੈਗਾ B1। ਇੱਦਾਂ ਹੀ ਮਗਰ ਦੂਏ ਚੱਲਦੇ ਨੇ, ਮਗਰ ਹੋਣਗੇ ਇਹੀ ਡੱਬੇ। ਤੇ ਨਾਭੇ ਤੋਂ ਆਪਣੀ ਜਿਹੜੀ ਯਾਤਰਾ ਉਹ ਸ਼ੁਰੂ ਹੋਣ ਲੱਗੀ ਆ। B5, B1 ਮਗਰ। ਲਓ ਜੀ, ਤੇ ਡੱਬਾ ਆਪਣਾ ਉਹੀ ਮਗਰ ਹੋ ਗਿਆ B3। ਇਹ ਹੈਗੀ B2 ਤੇ ਆਹ ਹੈਗਾ B1। ਲਓ ਜੀ, B1 ਡੱਬਾ ਆਪਣਾ ਆਹੀ ਆ ਤੇ B1 ਆਹ ਡੱਬੇ ਦੇ ਵਿੱਚ ਆਪਾਂ ਚੱਲੇ। ਲਓ ਜੀ, B1 ਦੇ ਡੱਬੇ ਦੇ ਅੰਦਰ ਆਪਾਂ ਆ ਗਏ।
ਉੱਥੋਂ ਚੱਲਦੀਆਂ।
ਤੇ ਆਹ ਆਪਣੀ ਸੀਟ ਆ 45 46। ਨਾਭੇ ਤੋਂ ਆਪਣੀ ਇਹ ਟ੍ਰੇਨ ਆ ਉਹ ਚੱਲ ਪਈ ਆ। ਲਓ ਜੀ, ਲਓ ਵੀ, ਇੱਕ ਆਹ ਸਰਾਣਾ ਮਿਲਦਾ ਵਿੱਚ ਇਹਦੇ 3 ਏਅਰ ਦੇ ਵਿੱਚ ਆਪਾਂ ਨੂੰ, ਜਿਵੇਂ ਬਾਈ ਲਈ ਬੈਠਾ, ਇਹ ਮਿਲ ਜਾਣਾ। ਬਾਕੀ ਆਹ ਇੱਧਰ ਮੈਂ ਤੁਹਾਨੂੰ ਦਿਖਾਤੀ, ਜਿਵੇਂ ਆਹ ਚਾਦਰ ਹੋ ਗਈ, ਆ ਉੱਪਰ ਲੈਣ ਨੂੰ ਹੋ ਗਿਆ। ਤੇ ਇਹ ਸਮਾਨ ਆਪਾਂ ਨੂੰ ਮਿਲ ਜਾਂਦਾ ਤੇ ਐਵੇਂ ਦੀਆਂ ਕੁਛ ਸੀਟਾਂ ਹੁੰਦੀਆਂ ਨੇ, ਐਵੇਂ ਦਾ ਕੈਬਨ ਹੁੰਦਾ, ਏਸੀ ਕੈਬਨ ਹੁੰਦਾ ਸਾਰਾ। ਟ੍ਰੇਨ ਆਪਣੀ ਪਟਿਆਲੇ ਪਹੁੰਚ ਚੁੱਕੀ ਆ ਨਾਭੇ ਤੋਂ, ਪਟਿਆਲਾ ਕੈਂਟ ਤੇ ਪਟਿਆਲਾ 9:31 ਤੇ, ਟਾਈਮ ਹੋ ਗਿਆ 9:26 ਤੇ ਪਟਿਆਲੇ ਪਹੁੰਚ ਗਏ। ਤੇ ਟੋਟਲ ਆਪਣਾ ਜਿਹੜਾ ਸਫ਼ਰ ਆ ਨਾਭੇ ਤੋਂ ਹੈਗਾ 258 ਕਿਲੋਮੀਟਰ ਤੇ 3:38 ਤੇ ਰਿਸ਼ੀਕੇਸ਼ ਲਾਊ ਆਪਾਂ ਨੂੰ। ਬਾਕੀ ਚਲੋ ਦੇਖਦੇ ਹਾਂ। ਤੇ ਲੇਟ ਚੱਲਦੀ ਹੈ ਥੋੜ੍ਹੀ ਜਿਹੀ, ਅੱਧਾ ਘੰਟਾ ਲੇਟ ਚੱਲਦੀ ਹੈ। 9:03 ਦਾ ਟਾਈਮ ਸੀ ਪਟਿਆਲੇ ਦਾ ਤੇ 9:26 ਹੋ ਗਏ, 9:31 ਤੇ ਪਹੁੰਚੂਗੀ। ਉਹੀ ਮੰਨ ਲਓ ਅੱਧਾ ਘੰਟਾ ਲੇਟ ਚੱਲ ਰਹੀ ਹੈ। ਬਾਕੀ ਇਹ ਸਾਰਾ ਬਾਹਰ ਦਾ ਵਿਊ। ਬੈਗ ਆਪਾਂ ਉੱਪਰ ਰੱਖਤੇ, ਉਹ ਪਏ ਨੇ ਬੈਗ ਆਪਣੇ। ਇੱਧਰ ਮੂਹਰੇ ਸੁੱਖ ਦਾ ਪਿਆ ਤੇ ਮਗਰ ਆਪਣਾ ਪਿਆ ਤੇ ਆਪਾਂ ਸਾਈਡ ਤੇ ਬੈਠੇ ਆ। ਤੇ ਸੀਟਾਂ ਆਪਣੀਆਂ ਸਾਹਮਣੇ ਨੇ 45 ਤੇ 46, ਤੇ ਇੱਧਰ ਸੀਟ ਹਜੇ ਖਾਲੀ ਤੇ ਇੱਥੇ ਬਹਿ ਗਏ ਅਸੀਂ, ਮੈਂ ਤੇ ਸੁੱਖ, ਵਿੰਡੋ ਵਾਲੀ 'ਚ, ਤੇ ਨਾਲੇ ਬਾਹਰ ਦਾ ਵਿਊ ਦੇਖਦੇ ਹਾਂ।
ਇਹ ਜਦੋਂ ਆਪਾਂ ਬੁੱਕ ਕਰਦੇ ਹੁੰਦੇ ਆ, ਉਦੋਂ ਮੰਗਦੇ ਤਾਂ ਹੁੰਦੇ ਨੇ।
ਇਹ ਕਹੀ ਲਵੇ ਮੈਂ ਕਹਿੰਦਾ ਯਾਰ, ਹਨਾ?
ਪ੍ਰੈਫਰ ਕਰਦੇ ਵੀ ਮੈਂ ਕਹਿੰਦਾ ਸਾਈਡ ਵਾਲੀ ਲੈ।
ਸਾਈਡ ਵਾਲੀ ਲਵੇ, ਲੋਟ ਆ ਇਹ।
ਇੱਕ ਉੱਪਰਲੀ ਆ, ਉੱਪਰਲੀ ਲੈ ਲਵੇ, ਇੱਕ ਆਹ ਲੈ ਲਵੇ।
ਹਾਂ, ਦੋਨੋਂ ਲੈ ਲਵੇ।
ਇਹ 48 ਤੇ 47 ਨੇ।
ਚੱਲ ਮੁੜਦਾ ਦੇਖ ਲਾਂਗੇ, ਮਿਲ ਗਈ ਹਨਾ?
ਵਾਪਸੀ।
ਹਾਂ, ਤੇ ਇੱਥੇ ਚਾਰਜ ਵਗੈਰਾ ਲਾ ਸਕਦੇ ਆ। ਟ੍ਰੇਨ ਆਪਣੀ ਪਟਿਆਲੇ ਪਹੁੰਚ ਚੁੱਕੀ ਆ ਸਟੇਸ਼ਨ ਤੇ। ਲਓ ਜੀ, ਇਹ ਆ ਪਟਿਆਲੇ ਦਾ ਜੰਕਸ਼ਨ। ਲਓ ਜੀ, ਟ੍ਰੇਨ ਆਪਣੀ ਪਟਿਆਲੇ ਪਹੁੰਚ ਗਈ ਸਟੇਸ਼ਨ ਤੇ। ਇਹ ਆ ਸਾਰਾ ਪਟਿਆਲੇ ਦਾ ਸਟੇਸ਼ਨ ਤੇ ਬਸ ਇੱਥੋਂ ਤੁਰਨ ਲੱਗੀ ਆ ਟ੍ਰੇਨ ਆਪਣੀ। ਬਸ ਥੋੜ੍ਹੇ ਟਾਈਮ ਤੱਕ ਇੱਥੋਂ ਤੁਰ ਪੈਣੀ ਆ ਆਪਣੀ ਟ੍ਰੇਨ। ਲਓ ਵੀ, ਇੱਦਾਂ ਦੇ ਵਿੱਚ ਚਾਰਜ ਹੁੰਦੇ ਨੇ ਲਾਉਣ ਵਾਸਤੇ, ਜਿਵੇਂ ਆ ਦੇਖ ਸਕਦੇ ਹੋ। ਇੱਧਰ ਵੀ 43, 42, 41 ਸੀਟ ਨੂੰ ਚਾਰਜ, ਤੇ ਇੱਧਰ ਵੀ ਐਵੇਂ ਦੀਆਂ ਸੁੱਚਾਂ, ਐਵੇਂ ਦੇ ਚਾਰਜਰ ਲਾ ਸਕਦੇ ਆ ਪਲੱਗ।
ਤੇ ਇਹ ਆ 3A ਆ ਡੱਬਾ। ਤੇ ਬਾਕੀ ਟ੍ਰੇਨ ਆਪਣੀ ਪਟਿਆਲੇ ਤੁਰ ਪਈ ਤੇ 10 ਕੁ ਮਿੰਟ ਖੜਦੀ ਹੁੰਦੀ ਹੈ ਸਟੇਸ਼ਨ ਤੇ।
শুয়ার সিট তো।
ਤੇ ਤੁਰ ਪਈ ਟ੍ਰੇਨ ਆਪਣੀ। ਲਓ ਵੀ, ਚਾਦਰਾਂ ਆਪਾਂ ਨੂੰ ਦੇਤੀਆਂ ਇਹਨਾਂ ਨੇ ਤੇ ਦੋ ਆਈਆਂ ਨੇ ਨਾ ਇਹ?
ਦੋ ਨੇ ਬਈ, ਦੋ।
ਦੋ ਆ ਗਈਆਂ। ਤੇ ਐਵੇਂ ਦਾ ਹੁੰਦਾ ਇਹ।
কি বলছো?
ਐਵੇਂ ਦੇ ਪੈਕਿੰਗ ਕਰਕੇ ਦਿੰਦੇ ਆ। ਤੇ ਦੋ ਚਾਦਰਾਂ ਆ ਗਈਆਂ ਆਪਣੀ।
দেখেছি।
ਆਹ ਸਰਾਣੇ।
হ্যাঁ হ্যাঁ
ਤੇ ਬਾਕੀ ਆਹ ਰੱਖਣ ਨੂੰ ਮਿਲ ਜਾਂਦਾ ਨਾ, ਜਿਵੇਂ ਮੋਬਾਈਲ ਮੂਲ ਰੱਖਣਾ।
7টা 5।
ਹਾਂ, ਬਾਕੀ ਜਿਵੇਂ ਚਾਰਜ ਚੂਰਜ ਲਾ ਕੇ ਰੱਖਣਾ ਫੋਨ, ਉਹ ਵੀ ਰੱਖ ਸਕਦੇ ਆਪਾਂ। ਪਰਦੇ ਵੀ ਹੈਗੇ ਨੇ, ਹਾਂ। ਤੇ ਬਾਹਰ ਦਾ ਟੈਂਪਰੇਚਰ ਕਾਫੀ ਹੋਊ ਨਾ, ਪੂਰੇ ਨਹੀਂ ਪਤਾ ਲੱਗਦਾ ਬਹਿ ਕੇ ਨਾ ਇਹ ਚੀਜ਼।
ਇੱਥੇ ਬਹਿ ਕੇ ਨਹੀਂ ਪਤਾ ਲੱਗਦਾ।
ਸਹੀ ਗੱਲ ਆ।
বেশ, তাহলে কাজ করো, হ্যাঁ।
ਤੇ ਹੁਣ ਰਾਜਪੁਰੇ ਪਹੁੰਚੂਗਾ ਨਾ?
ਰਾਜਪੁਰੇ ਬਾਈ।
ਹੁਣ ਆਪਾਂ ਰਾਜਪੁਰੇ ਜਾ ਕੇ ਰੁਕਾਂਗੇ। ਟ੍ਰੇਨ ਆਪਣੀ ਰਾਜਪੁਰੇ ਪਹੁੰਚਣ ਵਾਲੀ ਆ 10:10 ਤੇ, ਤੇ ਟਾਈਮ ਹੋ ਗਿਆ 9:55, ਯਾਨੀ 10 ਮਿੰਟ ਤੱਕ ਰਾਜਪੁਰੇ ਪਹੁੰਚ ਜੂਗੀ। ਲਓ ਜੀ। ਐਵੇਂ ਦਾ ਕੁਝ ਮਾਹੌਲ ਆ ਬਾਹਰ, ਗਰਮੀ ਬਹੁਤ ਆ।
ਧੁੱਪ ਪਈ ਆ ਗੜੀ ਤੇ।
ਹੋਰ ਟ੍ਰੇਨ ਆਪਣੀ ਰਾਜਪੁਰਾ ਜੰਕਸ਼ਨ ਤੇ ਰੁਕ ਗਈ ਤੇ ਗਰਮੀ ਬਹੁਤ ਆ, ਹੋਊਗਾ ਟੈਂਪਰੇਚਰ 39 ਤੋਂ 40। ਤੇ ਇਹ ਆ ਸਾਰਾ ਰਾਜਪੁਰੇ ਦਾ ਜੰਕਸ਼ਨ ਤੇ ਇੱਥੋਂ ਹੁਣ ਜਾਊਗੀ ਅੰਬਾਲੇ। ਟ੍ਰੇਨ ਆਪਣੀ ਰਾਜਪੁਰੇ ਤੋਂ ਚੱਲ ਪਈ ਤੇ ਇਹ ਆ ਸਾਰਾ ਰਾਜਪੁਰੇ ਦਾ ਜੰਕਸ਼ਨ ਤੇ ਕਾਫੀ ਇੱਥੇ ਪੈਸੇਂਜਰ ਨੇ। ਤੇ ਇਹ ਸਫ਼ਰ ਆਪਣਾ 250 ਕਿਲੋਮੀਟਰ ਦਾ ਮੰਨ ਲਓ ਰਹਿ ਗਿਆ ਤੇ ਸਾਰਾ ਹੀ ਮੰਨ ਲਓ 270 80 ਕਿਲੋਮੀਟਰ ਤੇ 250 ਘੱਟ ਹੀ ਰਹਿ ਗਿਆ। ਤੇ ਰਾਜਪੁਰੇ ਜੰਕਸ਼ਨ ਤੋਂ ਆਪਾਂ ਤੁਰ ਪਏ ਹਾਂ ਹੁਣ। ਲਓ ਜੀ, ਟ੍ਰੇਨ ਆਪਣੀ ਰਾਜਪੁਰੇ ਤੋਂ ਚੱਲ ਪਈ, ਇਹ ਤੋਂ ਬਾਅਦ ਆਊਗਾ ਅੰਬਾਲਾ। ਇੱਦਾਂ ਇੱਦਾਂ ਚੱਲਦਾ ਰਹੂ ਸਫ਼ਰ ਆਪਣਾ। ਤੇ ਰਿਸ਼ੀਕੇਸ਼ 3:32 ਮਿੰਟ, 3:30 ਕਹਿੰਦੇ ਨੇ, ਐਪ ਦੇ ਹਿਸਾਬ ਨਾਲ ਪਹੁੰਚ ਜਾਂਗੇ। ਤੇ ਨਾਭੇ ਤੋਂ ਆਪਾਂ ਚੱਲੇ ਤੀ 9 ਕੁ ਵਜੇ, 9:15। ਅੰਬਾਲਾ ਸਿਟੀ ਆਪਣੀ ਟ੍ਰੇਨ ਪਹੁੰਚ ਚੁੱਕੀ ਆ 10:26 ਤੇ, ਤੇ ਇਸ ਤੋਂ ਬਾਅਦ ਆਊਗਾ ਅੰਬਾਲਾ ਜੰਕਸ਼ਨ ਤੇ ਉੱਥੇ 10:46 ਤੇ ਉੱਥੇ ਖੜੂਗੀ 10 ਮਿੰਟ, ਮੈਨੂੰ ਲੱਗਦਾ 10 ਮਿੰਟ ਦੱਸ ਰਹੇ ਨੇ। ਵੱਡਾ ਜੰਕਸ਼ਨ ਅੰਬਾਲੇ ਦਾ ਵੀ।
ਟ੍ਰੇਨ ਆਪਣੀ ਅੰਬਾਲੇ ਪਹੁੰਚ ਚੁੱਕੀ ਆ। ਲਓ ਜੀ, ਤੇ ਹੌਲੀ ਹੌਲੀ ਇਹਨੇ ਰੁਕ ਜਾਣਾ ਬਿਲਕੁਲ ਸਟੇਸ਼ਨ ਤੇ ਆ ਕੇ। ਤੇ ਬਾਹਰ ਗਰਮੀ ਦੇਖ ਸਕਦੇ ਹੋ, 40 ਤੱਕ ਟੈਂਪਰੇਚਰ ਹੋ ਗਿਆ ਹੋਊਗਾ। ਪੰਜਾਬ ਤੋਂ ਬਾਹਰ ਆਪਾਂ ਹਰਿਆਣੇ ਚ ਆ ਗਏ। ਲਓ ਜੀ, ਇੱਥੇ ਵਾਧਾ ਖੜੂਗਾ, ਹਾਂ, ਇੱਥੇ ਲਾਊ 10-15 ਮਿੰਟ ਅੰਬਾਲੇ।
ਟ੍ਰੇਨ ਆਪਣੀ ਅੰਬਾਲੇ ਜੰਕਸ਼ਨ ਤੇ ਰੁਕ ਚੁੱਕੀ ਆ। ਤੇ ਲਓ ਜੀ, ਇੱਥੇ ਬਹੁਤ ਪੈਸੇਂਜਰ ਹੁੰਦੇ ਆ। ਤੇ ਬਸ ਇੱਥੋਂ ਯਾਨੀ ਇੱਥੇ 10 ਮਿੰਟ ਰੁਕੂਗੀ। ਤੇ ਬਸ ਇੱਥੇ ਵੀ ਬਹੁਤ ਭੀੜ ਆ ਜੰਕਸ਼ਨ ਤੇ। ਦੇਖੋ, ਇਹ ਆ ਸਾਰਾ ਅੰਬਾਲੇ ਦਾ ਜੰਕਸ਼ਨ। ਤੇ ਇੱਥੋਂ ਆਪਣਾ ਜਿਹੜਾ ਸਫ਼ਰ ਆ ਉਹ 190 ਕਿਲੋਮੀਟਰ ਦਾ ਰਹਿ ਗਿਆ ਅੰਬਾਲੇ ਤੋਂ। ਤੇ ਅੰਬਾਲੇ ਆਪਾਂ ਪਹੁੰਚ ਚੁੱਕੇ ਆ। ਤੇ ਇੱਥੇ ਹੁਣ ਰੁਕੂਗੀ ਟ੍ਰੇਨ 10-15 ਮਿੰਟ। ਤੇ ਵੱਡਾ ਜੰਕਸ਼ਨ ਅੰਬਾਲੇ ਦਾ ਇਹ। ਤੇ ਬਾਕੀ ਜਾਂ ਤੁਰਦੇ ਆ ਫਿਰ ਤੁਹਾਨੂੰ ਦੱਸਦੇ ਆ। ਤੇ ਮੰਨ ਲਓ 190 90 ਕਿਲੋਮੀਟਰ ਰਹਿ ਗਿਆ, 90, 185 ਇੰਨਾ ਕੁ ਮੰਨ ਲਓ ਰਹਿ ਗਿਆ। ਤੇ ਇੱਥੇ ਟ੍ਰੇਨ ਦੀ ਸਾਫ਼ ਸਫਾਈ ਹੋ ਰਹੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਾਫ਼ ਕਰਨ ਲੱਗੇ ਹੋਏ ਟ੍ਰੇਨ ਨੂੰ। ਤੇ ਇੱਥੇ ਥੋੜਾ ਟਾਈਮ ਲਾਊਗੀ। ਤੇ ਇਹ ਵੀ ਕਾਫੀ ਵੱਡਾ ਜੰਕਸ਼ਨ ਆ ਅੰਬਾਲੇ ਦਾ, ਬਹੁਤ ਟ੍ਰੇਨਾਂ ਇੱਥੋਂ ਜਾਂਦੀਆਂ ਨੇ।
ਕਿਉਂਕਿ ਗਰਮੀ ਜ਼ਿਆਦਾ।
ਆਹ ਟ੍ਰੇਨ ਤੁਰ ਪਈ ਨਾਲੋਂ ਆਪਣੇ, ਤੇ ਆਪਣੀ ਵਾਲੀ ਟ੍ਰੇਨ ਵੀ ਚੱਲ ਪਈ। ਲਓ ਜੀ, ਆਪਣੀ ਟ੍ਰੇਨ ਵੀ ਜਿਹੜੀ ਆ ਚੱਲ ਪਈ ਆ ਹੁਣ। ਤੇ ਆਪਣੀ ਇਹ ਟਿਕਟ ਹੈ 3 ਏਅਰ ਦੀ ਟਿਕਟ ਆ, ਤੇ ਆਪਣੀ 505 ਰੁਪਏ ਦੀ ਟਿਕਟ ਹੋਈ ਆ। ਤੇ ਅਲੱਗ-ਅਲੱਗ ਹੁੰਦੀਆਂ ਟ੍ਰੇਨ ਦੀਆਂ ਟਿਕਟਾਂ, 3 ਏਅਰ, 2 ਏਅਰ। 2 ਏਅਰ ਥੋੜ੍ਹੀ ਜਿਹੀ ਮਹਿੰਗੀ ਹੋਊਗੀ, ਉਹ ਮੰਨ ਲਓ 700-800 ਦੀ ਹੋਊ ਜਾਂ ਜ਼ਿਆਦਾ ਹੋਊਗੀ। ਤੇ ਆਪਣੀ ਹੈਗੀ 3 ਏਅਰ ਦੀ ਤੇ 505 ਦੀ ਹੋਈ ਆ। ਤੇ ਇਹਦੇ ਵਿੱਚ ਤੁਹਾਨੂੰ ਜਿਵੇਂ ਦੱਸਿਆ ਵੀ ਇੱਕ ਕੰਬਲ ਮਿਲ ਜਾਂਦਾ, ਚਾਦਰ ਮਿਲ ਜਾਂਦੀ ਹੈ ਤੇ ਇੱਕ ਸਿਰਹਾਣਾ ਮਿਲ ਜਾਂਦਾ। ਬਾਕੀ ਖਾਣ ਪੀਣ ਤੁਹਾਡਾ ਆਪਦਾ ਹੁੰਦਾ। ਤੇ ਟ੍ਰੇਨ ਆਪਣੀ ਅੰਬਾਲੇ ਤੋਂ ਜਿਹੜੀ ਆ ਉਹ ਚੱਲ ਪਈ ਆ। ਅੰਬਾਲੇ ਤੋਂ ਟ੍ਰੇਨ ਆਪਣੀ ਚੱਲ ਪਈ। ਅੰਬਾਲੇ ਤੋਂ ਆਪਣੀ ਟ੍ਰੇਨ ਚੱਲ ਕੇ ਅੱਗੇ ਪਹੁੰਚ ਚੁੱਕੀ ਆ। ਤੇ ਇੱਥੋਂ ਰਹਿ ਗਿਆ 103, 124, 129, ਮੰਨ ਲਓ ਇੱਥੇ ਤੱਕ ਕੱਢਤਾ, 100 ਕਿਲੋਮੀਟਰ ਕੱਢਤਾ, 150 ਰਹਿ ਗਿਆ ਨਾ, 150 ਕਿਲੋਮੀਟਰ ਰਹਿ ਗਿਆ।
ਹਾਂ, 150 ਰਹਿ ਗਿਆ।
ਟਾਈਮ ਹੋ ਗਿਆ 11:11। ਤੇ ਆਪਾਂ ਪਹੁੰਚਾਂਗੇ 3:30 ਰਿਸ਼ੀਕੇਸ਼। ਆਪਾਂ ਸਹਾਰਨਪੁਰ ਜੰਕਸ਼ਨ ਤੇ ਪਹੁੰਚ ਗਏ, ਯੂਪੀ 'ਚ ਆਪਾਂ ਐਂਟਰ ਹੋ ਗਏ। ਤੇ ਇਹ ਆ ਜੀ ਸਹਾਰਨਪੁਰ ਦਾ ਜੰਕਸ਼ਨ, ਤੇ ਬਹੁਤ ਪੈਸੇਂਜਰ ਨੇ ਇੱਥੋਂ ਵੀ। ਤੇ ਟੈਂਪਰੇਚਰ ਉਹੀ 40 ਤੋਂ ਪਲੱਸ ਹੋ ਗਿਆ ਹੋਊਗਾ। ਤੇ ਇਹ ਆ ਸਾਰਾ ਸਹਾਰਨਪੁਰ ਦਾ ਜੰਕਸ਼ਨ, ਤੇ ਇੱਥੋਂ ਆਪਣੀ ਟ੍ਰੇਨ ਬਸ ਚੱਲਣ ਵਾਲੀ ਆ ਤੇ 10 ਮਿੰਟ ਇੱਥੇ ਰੁਕਦੀ ਆ। ਤੇ ਦੇਖੋ, ਲਓ ਜੀ, ਆਪਣੀ ਟ੍ਰੇਨ ਆ ਜਿਹੜੀ ਸਹਾਰਨਪੁਰ ਜੰਕਸ਼ਨ ਤੇ ਰੁਕੀ ਹੋਈ ਆ ਤੇ 159 ਕਿਲੋਮੀਟਰ ਆਪਾਂ ਕੱਢ ਲਿਆ। ਮੰਨ ਲਓ ਵੀ 100 ਕਿਲੋਮੀਟਰ ਰਹਿ ਗਿਆ। 158 ਕਿਲੋਮੀਟਰ ਟੋਟਲ ਆ ਰਿਸ਼ੀਕੇਸ਼ ਤੇ 159 ਆਪਾਂ ਕੱਢ ਚੁੱਕੇ ਆ ਤੇ ਟੋਟਲ ਆ 258। ਲਓ ਜੀ, ਟ੍ਰੇਨ ਆਪਣੀ ਸਹਾਰਨਪੁਰ ਤੋਂ ਚੱਲ ਪਈ ਆ ਤੇ ਯੂਪੀ 'ਚ ਆਪਾਂ ਐਂਟਰ ਹੋ ਚੁੱਕੇ ਆ ਤੇ ਸਹਾਰਨਪੁਰ ਤੋਂ ਟ੍ਰੇਨ ਆਪਣੀ ਜਿਹੜੀ ਚੱਲ, ਟ੍ਰੇਨ ਆਪਣੀ ਰੁੜਕੀ ਪਹੁੰਚ ਚੁੱਕੀ ਆ। ਆਪਾਂ ਹੋ ਗਏ Uttarakhand ਚ ਐਂਟਰ ਤੇ ਹੁਣ ਆਪਾਂ ਖਾਂਦੇ ਆ ਰੋਟੀ। ਡੁੱਲ ਗਈ ਦਾਲ, ਸਬਜ਼ੀ ਸਬਜ਼ੀ ਡੁੱਲ ਗਈ, ਚੱਲ ਕੋਈ ਨਾ। ਤੇ ਆ ਇਦਾਂ ਦਾ ਸਟੇਸ਼ਨ ਆ ਰੁੜਕੀ ਦਾ, ਇੱਥੇ ਹੁਣ ਟ੍ਰੇਨ ਰੁਕੂਗੀ ਤੇ ਆਪਾਂ ਖਾਣ ਲੱਗੇ ਆ ਰੋਟੀ। ਟਾਈਮ ਹੋ ਗਿਆ ਜੀ, 1 ਵੱਜ ਗਿਆ। ਲਓ ਜੀ, ਆ ਘਰੋਂ ਰੋਟੀ ਲਿਆਂਦੀ ਸੀ, ਹੁਣ ਆਪਾਂ ਖਾ ਰਹੇ ਹਾਂ ਰੋਟੀ ਤੇ ਇੱਥੇ ਆ ਕੇ ਟਾਈਮ ਮਿਲਿਆ ਕਿਉਂਕਿ ਰੇਲ ਮਗਰ ਭਰੀ ਬਹੁਤ ਹੋਈ ਸੀ ਗੱਡੀ। ਤੇ ਗਲਾਸ ਹੈ? ਗਲਾਸ
ਗਲਾਸ ਤਾਂ ਨਹੀਂ ਹੈਗੇ ਯਾਰ।
ਚੱਲ ਇਹ 'ਚ ਪਾ ਲਾਂਗੇ, ਕੋਈ ਗੱਲ ਨਹੀਂ।
ਦੂਜੀ ਬੋਤਲ ਹੈਗੀ, ਉਹ ਕੱਢ ਲਾ ਮੈਂ ਔਖਾ ਪੀਣਾ ਕੱਢਾਂ।
ਆਪਣੀ ਕੋਈ ਬੋਤਲ ਕੱਢ ਲਾ, ਕੱਢ ਲਾ ਉਹ। ਟ੍ਰੇਨ ਆਪਣੀ ਸਟੇਸ਼ਨ ਤੋਂ ਚੱਲ ਪਈ ਤੇ ਆਪਾਂ ਖਾ ਰਹੇ ਹਾਂ ਰੋਟੀ। ਇਸ ਵਕਤ ਆਪਾਂ Uttarakhand ਦੇ ਵਿੱਚ ਤੇ ਇਹ ਨੇ Uttarakhand ਦਾ ਪਿੰਡ ਘਰ। ਲਓ ਜੀ, ਤੇ ਟਾਈਮ ਵੱਜ ਗਏ 1, ਮੰਨ ਲਾ 3 ਕੁ ਵਜੇ ਆਪਾਂ ਰਿਸ਼ੀਕੇਸ਼ ਸ਼ਾਇਦ ਪਹੁੰਚ ਜਾਈਏ, 3, 3:30।
ਆ ਗਿਆ, ਸਾਹਮਣੇ ਬੋਰਡ ਵੀ ਆ ਜਿਹੜਾ ਲੱਗਿਆ ਹੋਇਆ।
ਟ੍ਰੇਨ ਆਪਣੀ ਹਰਿਦੁਆਰ ਪਹੁੰਚ ਚੁੱਕੀ ਆ, ਸਾਹਮਣੇ ਹਰਿਦੁਆਰ ਦਾ ਬੋਰਡ ਆ ਗਿਆ। ਤੇ
ਤੇ ਇੱਥੋਂ ਜਿਹੜਾ ਰਿਸ਼ੀਕੇਸ਼ ਹੈ ਉਹ 20 ਕਿਲੋਮੀਟਰ ਰਹਿ ਗਿਆ ਤੇ ਥੋੜ੍ਹੇ ਰਹਿ ਗਿਆ ਆਪਣਾ ਸਫ਼ਰ ਹੁਣ 20 ਕਿਲੋਮੀਟਰ ਰਿਸ਼ੀਕੇਸ਼ ਹਰਿਦੁਆਰ ਤੋਂ।
ਲਓ ਵੀ, ਇਹ ਆ ਹਰਿਦੁਆਰ ਦਾ Railway station
ਬਾਕੀ ਕਾਫੀ ਭੀੜ ਹੈ ਹਰਿਦੁਆਰ ਦੇ ਸਟੇਸ਼ਨ ਤੇ ਵੀ, ਦੇਖ ਸਕਦੇ ਹੋ ਤੁਸੀਂ।
ਤੇ ਦੇਖੋ ਕਿੰਨੀ ਭੀੜ ਆ। ਤੇ ਇੱਥੋਂ ਰਿਸ਼ੀਕੇਸ਼ ਰਹਿ ਗਿਆ 20 ਕਿਲੋਮੀਟਰ।
ਇਹ ਆ ਹਰਿਦੁਆਰ ਦਾ ਜੰਕਸ਼ਨ।
ਤੇ ਟਾਈਮ ਹੋ ਗਿਆ 2:11। ਲਓ ਜੀ, ਉਹੀ 3 ਕੁ ਵਜੇ ਦੇ ਕਰੀਬ ਆਪਾਂ ਨੂੰ ਇਹ ਰਿਸ਼ੀਕੇਸ਼ ਲਾ ਦੂ ਟ੍ਰੇਨ।
ਦੇਖੋ ਵੀ ਇਕੱਠ।
ਇਕੱਠ ਬਹੁਤ ਜ਼ਿਆਦਾ ਆ ਹਰਿਦੁਆਰ ਸਟੇਸ਼ਨ ਤੇ।
ਬੱਲੇ ਬੱਲੇ ਬੱਲੇ, ਬਹੁਤ ਇਕੱਠ ਆ।
ਇਹ ਵਾਪਸ ਜਾਣ ਵਾਲੇ ਹੋਣਗੇ ਬਾਈ ਅਮਰਤ,
ਤੇ ਹਾਂ, ਵਾਪਸ ਜਾਣੇ ਹੋਣਗੇ
ਅੰਬਾਲੇ ਵੱਲ ਨੂੰ ਜਿੱਧਰੋਂ ਆਪਾਂ ਆਏ ਆ।
ਤੇ 2:11 ਹੋ ਗਏ।
ਤੇ ਜ਼ਿਆਦਾ ਸਵਾਰੀ ਇੱਥੇ ਉਤਰਦੀ ਹੈ, ਜ਼ਿਆਦਾ ਪੈਸੇਂਜਰ ਇੱਥੇ ਉਤਰਦੇ ਨੇ ਹਰਿਦੁਆਰ।
ਮੇਰੇ ਹਿਸਾਬ ਨਾਲ ਵੀ 3 ਕੁ ਵਜੇ ਨੂੰ ਲਾ ਦੂ ਇਹ ਰਿਸ਼ੀਕੇਸ਼।
ਆਹ ਟ੍ਰੇਨ ਦੇ ਵਿੱਚੋਂ ਵੀ ਉਤਰ ਰਹੇ ਨੇ, ਹਰਿਦੁਆਰ ਹੀ ਉਤਰਨਗੇ ਜ਼ਿਆਦਾ।
ਲਓ ਜੀ, ਇਹ ਆ ਹਰਿਦੁਆਰ ਦਾ ਸਟੇਸ਼ਨ ਤੇ ਇੱਥੇ ਹੁਣ ਟ੍ਰੇਨ ਰੁਕੂਗੀ ਤੇ ਫਿਰ ਰੁਕ ਕੇ ਇੱਥੋਂ ਚੱਲੂਗੀ। ਤੇ ਬਸ ਇੱਥੋਂ 20 ਕਿਲੋਮੀਟਰ ਰਹਿ ਗਿਆ ਰਿਸ਼ੀਕੇਸ਼। ਤੇ ਐਪ 'ਚ ਵੀ ਦੇਖ ਸਕਦੇ ਹੋ ਹਰਿਦੁਆਰ 2:16 ਤੇ ਮਤਲਬ ਪਹੁੰਚੀ ਇੱਥੇ, 2:12 ਹੋ ਗਏ ਤੇ 2:11 ਤੇ ਪਹੁੰਚ ਗਈ, 2:16 ਤੇ ਤੁਰੂਗੀ। ਤੇ 258 ਕਿਲੋਮੀਟਰ ਰਿਸ਼ੀਕੇਸ਼ ਇੱਥੇ ਆ ਗਏ, ਹੋ ਗਿਆ 237, ਉਹੀ ਮੰਨ ਲਓ 20 19 20 ਕਿਲੋਮੀਟਰ ਰਹਿ ਗਿਆ ਇੱਥੋਂ ਰਿਸ਼ੀਕੇਸ਼। ਤੇ ਬਾਕੀ ਇਹ ਆ ਸਟੇਸ਼ਨ ਹਰਿਦੁਆਰ ਦਾ।
ਇੱਧਰਲੀ ਸਾਈਡ।
ਲਓ ਵੀ ਟ੍ਰੇਨ ਆਪਣੀ ਹਰਿਦੁਆਰ ਰੁਕ ਗਈ ਤੇ ਹੁਣ ਆਪਾਂ ਥੋੜ੍ਹਾ ਟਾਈਮ ਪੈ ਗਏ ਕਿਉਂਕਿ 20 ਕਿਲੋਮੀਟਰ ਰਹਿ ਗਿਆ। ਤੇ ਬਸ ਇਹ ਤੋਂ ਬਾਅਦ ਰਿਸ਼ੀਕੇਸ਼ ਆਪਾਂ ਆਪਣੀ ਮੰਜ਼ਿਲ 'ਤੇ ਪਹੁੰਚ ਜਾਣਾ, ਆਪਾਂ ਰਿਸ਼ੀਕੇਸ਼ ਜਾਣਾ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਆਪਾਂ ਸਵੇਰੇ 9 ਵਜੇ ਨਾਭੇ ਤੋਂ ਟ੍ਰੇਨ ਬੈਠੇ ਸੀ ਤੇ 2 ਵੱਜ ਚੁੱਕੇ ਆ, 2 ਵਜੇ ਨਹੀਂ ਆਪਾਂ ਹਰਿਦੁਆਰ ਪਹੁੰਚ ਗਏ ਤੇ 3 ਵਜੇ ਤੱਕ ਰਿਸ਼ੀਕੇਸ਼ ਪਹੁੰਚ ਜੂਗਾ। ਇੱਥੇ ਲਾਊ ਟਾਈਮ ਟ੍ਰੇਨ ਮੇਰੇ ਹਿਸਾਬ ਨਾਲ। ਤੇ ਬਾਕੀ ਦੇਖਦੇ ਹਾਂ ਕਿੰਨੇ ਵਜੇ ਆਪਾਂ ਰਿਸ਼ੀਕੇਸ਼ ਪਹੁੰਚਦੇ ਹਾਂ ਤੇ ਤੁਹਾਨੂੰ ਆਪਾਂ ਰਿਸ਼ੀਕੇਸ਼ ਜਾ ਕੇ ਮਿਲਦੇ ਹਾਂ। ਟ੍ਰੇਨ ਆਪਣੀ ਹਰਿਦੁਆਰ ਤੋਂ ਤੁਰ ਪਈ ਆ ਤੇ ਟਾਈਮ ਹੋ ਗਿਆ ਜੀ 2:19 ਤੇ 2:19 ਤੇ ਹਰਿਦੁਆਰ ਤੋਂ ਤੁਰ ਪਈ। ਤੇ ਆਹ ਬਾਹਰ ਹਰਿਦੁਆਰ ਦਾ ਜੰਕਸ਼ਨ Railway station. ਲਓ ਜੀ, ਬਹੁਤ ਇਕੱਠ ਆ ਇਸ ਸਟੇਸ਼ਨ ਤੇ। ਤੇ ਹੁਣ ਸਿੱਧਾ ਬਸ ਰਿਸ਼ੀਕੇਸ਼।
ਲਓ ਜੀ, ਹਰਿਦੁਆਰ ਤੋਂ ਆਪਣੀ
ਲਓ ਵੀ ਹਜੇ ਆਪਣੀ ਟ੍ਰੇਨ ਹਰਿਦੁਆਰ ਦੇ Railway station ਦੀ ਚੱਲ ਰਹੀ ਆ ਹੌਲੀ ਹੌਲੀ ਤੇ ਬਹੁਤ ਇਕੱਠ ਸੀ ਇੱਥੇ। ਤੇ ਬਾਕੀ ਇੱਧਰ ਟ੍ਰੇਨ ਆ ਜਿਹੜੀ ਤਕਰੀਬਨ ਖਾਲੀ ਹੋ ਗਈ ਪੂਰੀ। ਲਓ ਜੀ, ਇੱਦਾਂ ਦੀਆਂ 3 ਈਅਰ ਦੇ ਵਿੱਚ ਸੀਟਾਂ ਹੁੰਦੀਆਂ ਨੇ। ਆਹ ਸੀਟ ਮਤਲਬ ਫੋਲਡ ਕੀਤੀ ਹੋਈ ਆ, ਇਹ ਵੀ ਇੱਧਰ ਨੂੰ ਹੋ ਜੂਗੀ ਜਿਵੇਂ ਆਹ। ਤੇ ਐਂ ਤਿੰਨ ਹੁੰਦੀਆਂ ਨੇ, 1 2 3। ਆਹ ਇੱਕ ਉੱਪਰ ਆਪਣੇ ਇੱਧਰ ਫੋਲਡ ਕਰੀ ਹੋਈ ਆ। ਤੇ ਐਵੇਂ ਦਾ ਹੁੰਦਾ 3 ਈਅਰ ਹੈ।
ਉਰੇ ਆ ਜਾਂਦੀ ਆ।
ਹਾਂ, ਇੱਥੇ ਆ ਜਾਂਦੀ ਆ।
ਹੁਣ ਸੁਰੰਗ ਦੇ ਵਿੱਚ ਦੀ ਲੰਘ ਰਹੀ ਹੈ।
ਕਾਫੀ ਵੱਡੀਆਂ ਜਿਹੜੀਆਂ ਸੁਰੰਗਾਂ ਨੇ ਇਹ।
ਦੇਖੋ, ਇਹ ਸੁਰੰਗ ਆ, ਇਹਦੇ ਵਿੱਚ ਆਪਣੀ ਟ੍ਰੇਨ ਜਿਹੜੀ ਲੰਘ ਰਹੀ ਆ। ਆਲੇ ਦੁਆਲੇ ਜਾਂ ਤਾਂ ਪਹਾੜ ਹੋਊਗਾ।
ਇਹ ਮੈਨੂੰ ਲੱਗਦਾ ਬਈ ਪਹਾੜਾਂ ਨੂੰ ਕੱਟ ਕੇ ਬਣਾਇਆ ਹੋਊ ਬਾਈ, ਹਨਾ?
ਹਾਂ, ਪਹਾੜਾਂ ਨੂੰ ਕੱਟ ਕੇ ਬਣਾਇਆ ਹੋਊਗਾ।
ਹਾਂ, ਪਹਾੜਾਂ ਨੂੰ ਕੱਟ ਕੱਟ ਇਹ ਵਿੱਚ ਦੀ ਰਸਤਾ ਕੱਢਿਆ ਹੋਇਆ।
ਕਾਫੀ ਲੰਬੀ ਆ, ਦੇਖੋ।
ਪਹਿਲੀ ਛੋਟੀ ਸੀ, ਇਹ ਤੋਂ ਪਹਿਲਾਂ ਆਈ ਆ।
ਹਾਂ, ਪਹਿਲੀ ਛੋਟੀ ਸੀ।
ਆ ਗਏ ਬਾਹਰ।
ਲਓ, ਆ ਗਏ ਬਾਹਰ।
ਆਹ ਸਾਰਾ ਹਰਿਦੁਆਰ ਸ਼ਹਿਰ ਆ ਗਿਆ ਹੈ ਨਾ, ਆਲੇ ਦੁਆਲੇ। ਕਾਫੀ ਵੱਡਾ ਸ਼ਹਿਰ ਹੈ ਹਰਿਦੁਆਰ ਵੀ, ਦੇਖ ਸਕਦੇ ਹੋ।
ਲਓ ਜੀ, ਦੇਖੋ, ਇਹ ਸਾਡਾ ਹਰਿਦੁਆਰ ਸ਼ਹਿਰ ਆ। ਲਓ ਜੀ, ਹਰਿਦੁਆਰ ਤੋਂ ਅੱਗੇ ਲੰਘ ਕੇ ਆਪਾਂ ਆ ਗਏ ਮੋਤੀਚੂਰ।
ਮੋਤੀਚੂਰ ਦੇ ਲੱਡੂ।
ਮੋਤੀਚੂਰ ਦੇ ਲੱਡੂ ਹੈ। ਤੇ ਆਲੇ ਦੁਆਲੇ ਥੋੜਾ ਜਿਹਾ ਜੰਗਲ ਵਾਂਗ ਏਰੀਆ, ਦਰਖਤ ਬਹੁਤ ਨੇ ਆਲੇ ਦੁਆਲੇ। ਆ ਗਿਆ ਮੋਤੀਚੂਰ ਤੇ ਇੱਥੇ ਹੁਣ ਟ੍ਰੇਨ ਰੁਕੀ ਆ ਆਪਣੀ।
ਹਰਿਦੁਆਰ।
ਆਪਣੀ ਟ੍ਰੇਨ ਮੋਤੀਚੂਰ ਦੇ ਸਟੇਸ਼ਨ ਤੋਂ ਤੁਰ ਪਈ ਤੇ ਐਵੇਂ ਦਾ ਏਰੀਆ, ਦਰਖਤ ਨੇ ਇੱਧਰ ਦੇਖੋ। ਤੇ ਇੱਥੋਂ 20 ਕੁ ਕਿਲੋਮੀਟਰ ਰਹਿ ਗਿਆ ਰਿਸ਼ੀਕੇਸ਼। ਤੇ ਆਹ ਪਹਾੜ ਜਿਹੇ ਆ ਗਏ ਆਲੇ ਦੁਆਲੇ ਤੇ ਐਵੇਂ ਦਾ ਏਰੀਆ, ਦਰਖਤ ਨੇ ਕਾਫੀ। ਤੇ ਹੁਣ ਆਪਾਂ ਤੁਹਾਨੂੰ ਰਿਸ਼ੀਕੇਸ਼ ਜਾ ਕੇ ਮਿਲਦੇ ਹਾਂ। ਤੇ ਕਾਫੀ ਟਾਈਮ ਖੜੀ ਰਹੀ ਉਰੇ, 3 ਵੱਜ ਗਏ ਆਪਾਂ ਨੂੰ। ਮੰਨ ਲਾ ਹਰਿਦੁਆਰ ਦੇ ਨਾਲ ਹੀ ਖੜ ਗਈ ਤੇ ਇਹ ਮੋਤੀਚੂਰ ਦੇ ਸਟੇਸ਼ਨ ਤੇ, ਤੇ 3 ਵੱਜ ਗਏ, ਇੱਥੋਂ 3 ਵਜੇ ਤੁਰੀ ਆ। ਤੇ ਇੱਥੋਂ 20 ਕੁ ਕਿਲੋਮੀਟਰ ਹੈਗਾ ਨਹੀਂ, 3:30 ਜਾਂ 4 ਵਜੇ ਤੱਕ ਲਾ ਦੂਗੀ। ਰਸਤੇ 'ਚ ਨਾ ਖੜੇ ਤਾਂ 3:30 ਲਾ ਦੂ, ਨਹੀਂ ਫਿਰ 4 ਵੱਜ ਜਾਣਗੇ। ਤੇ ਐਵੇਂ ਦਾ ਸਾਰਾ ਏਰੀਆ। ਮੋਤੀਚੂਰ ਤੋਂ ਆਪਣੀ ਟ੍ਰੇਨ ਜਿਹੜੀ ਚੱਲ ਪਈ ਤੇ ਅੱਗੇ ਦੋ ਹੋਰ ਸਟੇਸ਼ਨ ਸ਼ੋਅ ਕਰ ਰਿਹਾ ਹੈ ਤੇ ਉਸ ਤੋਂ ਤੀਜਾ ਰਿਸ਼ੀਕੇਸ਼। ਤੇ 4:20 ਤੇ ਸ਼ੋਅ ਕਰ ਰਿਹਾ ਮੈਪ, ਮਤਲਬ ਕਿ ਜਿਹੜਾ ਟ੍ਰੇਨ ਦਾ ਟਰੈਕ ਕਰਦੇ ਨੇ ਆਪਾਂ 4:20 ਤੇ, ਤੇ 3:04 ਹੋ ਚੁੱਕੇ ਆ। ਤੇ ਬਾਕੀ ਦੇਖਦੇ ਆ, ਘੰਟਾ ਨਹੀਂ ਲਾਈ ਦਊ ਮੇਰੇ ਹਿਸਾਬ ਨਾਲ, ਰਸਤੇ 'ਚ ਰੁਕੂਗੀ ਇਹ ਹੋਰ। ਬਾਕੀ ਚਲੋ ਮਿਲਦੇ ਆ ਰਿਸ਼ੀਕੇਸ਼ ਜਾ ਕੇ। ਟ੍ਰੇਨ ਆਪਣੀ ਰਿਸ਼ੀਕੇਸ਼ ਪਹੁੰਚ ਚੁੱਕੀ ਆ, ਬਸ ਥੋੜ੍ਹੀ ਦੂਰ ਪਲੇਟਫਾਰਮ ਥੋੜ੍ਹੀ ਦੂਰ ਰਹਿ ਗਏ ਆ। ਤੇ ਸਾਹਮਣੇ ਤੁਹਾਨੂੰ ਪਹਾੜ ਦਿਖਦੇ ਹੋਣਗੇ, ਤੇ ਜਿਵੇਂ ਤੁਹਾਨੂੰ ਉਹ ਬੈਕ ਸਾਈਡ ਤੇ ਦਿਖ ਰਹੇ ਹੋਣਗੇ ਹਰੇ ਬਾਈ ਦੇ ਦਰਖਤਾਂ ਦੇ ਮਗਰ ਪਹਾੜ, ਤੇ ਪਹਾੜ ਦਿਖਣ ਲੱਗ ਗਏ ਜਿਵੇਂ ਆਹ ਦੇਖੋ ਹੁਣ, ਤੇ ਉਹ ਪਹਾੜ ਨੇ। ਤੇ ਬਸ ਰਿਸ਼ੀਕੇਸ਼ ਆਪਾਂ ਪਹੁੰਚ ਚੁੱਕੇ ਹਾਂ। ਸਾਹਮਣੇ ਬਿਲਕੁਲ ਆਪਾਂ ਨੂੰ ਪਹਾੜ ਦਿਖਣ ਲੱਗ ਗਏ। ਰਿਸ਼ੀਕੇਸ਼ ਆਪਣੀ ਟ੍ਰੇਨ ਬਸ ਪਹੁੰਚ ਚੁੱਕੀ ਆ। ਤੇ ਹੁਣ ਤੁਹਾਨੂੰ ਆਪਾਂ ਟ੍ਰੇਨ 'ਚ ਉਤਰ ਕੇ ਮਿਲਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਰਿਸ਼ੀਕੇਸ਼ ਦਾ Railway station. ਲਓ ਜੀ, ਰਿਸ਼ੀਕੇਸ਼ ਆਪਣੀ ਟ੍ਰੇਨ ਰੁਕ ਚੁੱਕੀ ਆ। ਰਿਸ਼ੀਕੇਸ਼ ਦੇ ਆਪਾਂ ਸਟੇਸ਼ਨ ਤੇ ਪਹੁੰਚ ਚੁੱਕੇ ਆ। ਇਹ ਆ ਸਾਰਾ ਰਿਸ਼ੀਕੇਸ਼ ਤੇ ਇਹ ਆ ਰਿਸ਼ੀਕੇਸ਼ ਦਾ Railway station. ਤੇ ਆਹ ਟ੍ਰੇਨ ਦੇ ਵਿੱਚ ਆਪਾਂ ਆਏ ਆ।
ਲਓ ਜੀ, ਤੇ ਚੱਲਦੇ ਹਾਂ ਅੱਗੇ। ਆਪਾਂ ਸਵੇਰੇ ਬੈਠੇ ਸੀ ਪੰਜਾਬ ਤੋਂ ਨਾਭੇ ਤੋਂ 9 ਵਜੇ ਤੇ ਆਪਾਂ ਪਹੁੰਚ ਚੁੱਕੇ ਹਾਂ ਰਿਸ਼ੀਕੇਸ਼ Uttarakhand ਦੇ ਵਿੱਚ। ਤੇ ਟਾਈਮ ਉਹੀ 4 ਕੁ ਵੱਜ ਗਏ, 3:45 ਹੋ ਗਏ, ਮਤਲਬ 4 ਕੁ ਵੱਜਣ ਵਾਲੇ ਨੇ। ਤੇ ਪਹੁੰਚ ਗਈ ਟ੍ਰੇਨ ਆਪਣੀ ਰਿਸ਼ੀਕੇਸ਼। ਠੀਕ ਹੈ ਜੀ, ਤੇ ਹੁਣ ਆਪਾਂ ਦੇਖਦੇ ਹਾਂ, ਚੱਲਦੇ ਹਾਂ ਅੱਗੇ ਤੇ ਤੁਹਾਨੂੰ ਇਸ ਸਫ਼ਰ ਦੇ ਨਾਲ, ਇਸ ਯਾਤਰਾ ਨਾਲ ਸਾਰੇ ਜਾਣੇ ਤੁਸੀਂ ਬਣੇ ਰਹੋ। ਲਓ ਜੀ, ਆਹ ਪੌੜੀਆਂ ਘੁੰਮ ਕੇ ਬਾਹਰ ਚੱਲਦੇ ਹਾਂ। ਤੇ ਹੁਣ ਆਪਾਂ ਸਟੇਸ਼ਨ ਤੋਂ ਬਾਹਰ ਚੱਲਦੇ ਹਾਂ ਤੇ ਤੁਹਾਨੂੰ ਬਾਹਰ ਜਾ ਕੇ ਮਿਲਦੇ ਹਾਂ। ਤੇ ਇਹ ਆ ਸਾਰਾ ਰਿਸ਼ੀਕੇਸ਼ ਦਾ Railway station. ਤੇ ਮੌਸਮ ਜੇ ਕਹੀਏ, ਮੌਸਮ ਤਾਂ ਫਿਲਹਾਲ ਅਜੇ ਉਹੀ ਚੀਜ਼ ਹੈ ਨਾ, ਮਤਲਬ ਇੰਨਾ ਫਰਕ ਨਹੀਂ ਪਿਆ ਮੌਸਮ ਦਾ। ਟੈਂਪਰੇਚਰ ਜਾਣੀ ਹੋਊਗਾ 35 35, ਕਿਉਂਕਿ ਧੁੱਪ ਤੁਸੀਂ ਦੇਖ ਸਕਦੇ ਹੋ, ਕਾਫੀ ਧੁੱਪ ਆ। ਤੇ ਉਦਾਂ ਪਹਾੜ ਮਗਰ ਦਿਖਦੇ ਹੋਣਗੇ ਤੁਹਾਨੂੰ। ਬਾਕੀ ਆਪਾਂ ਨਿਕਲਦੇ ਹਾਂ ਬਾਹਰ ਸਟੇਸ਼ਨ ਤੋਂ, ਬਾਹਰ ਨਿਕਲ ਕੇ ਤੁਹਾਨੂੰ ਮਿਲਦੇ ਹਾਂ। ਤੇ ਇੱਧਰ ਆਪਣੀ ਟ੍ਰੇਨ ਖੜੀ ਆ। ਲਓ ਜੀ, ਤੇ ਆਹ ਪੌੜੀਆਂ ਆਪਾਂ ਚੜਾਂਗੇ ਤੇ ਇਸ ਤੋਂ ਬਾਅਦ ਆਪਾਂ ਬਾਹਰ ਨਿਕਲਾਂਗੇ ਇੱਧਰ। ਠੀਕ ਆ ਜੀ, ਤੇ ਆਹ ਆਪਣੀ ਟ੍ਰੇਨ ਆ ਜਿਹੜੀ ਆਪਾਂ ਨੂੰ ਇੱਥੇ ਤੱਕ ਲੈ ਕੇ ਆਈ ਆ। ਲਓ ਜੀ, ਆਹ ਆ ਗਿਆ ਰਿਸ਼ੀਕੇਸ਼ ਦਾ ਬੋਰਡ। ਤੇ ਆਪਾਂ ਪੌੜੀਆਂ ਚੜ੍ਹ ਕੇ ਦੂਜੀ ਸਾਈਡ ਆ ਗਏ ਸਟੇਸ਼ਨ ਤੇ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਬਾਹਰ। ਤੇ ਮੌਸਮ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਮਤਲਬ ਕਿ ਊਂ ਹਵਾ ਚੱਲਦੀ ਹੈ ਪਰ ਉਹ ਗਰਮੀ ਹੈਗੀ ਆ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਦੇਖਦੇ ਹਾਂ ਤੇ ਆਟੋ ਵਗੈਰਾ ਦੇਖਦੇ ਹਾਂ, ਆਟੋ ਵਗੈਰਾ ਲਵਾਂਗੇ ਕਿੱਥੋਂ ਆਪਾਂ। ਲਓ ਜੀ, ਸਟੇਸ਼ਨ ਤੋਂ ਆਪਾਂ ਬਾਹਰ ਆ ਗਏ ਤੇ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਐਂਡ ਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ। ਇਸ ਤੋਂ ਬਾਅਦ ਚੱਲਦੇ ਹਾਂ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਕਮਰਾ ਲਵਾਂਗੇ। ਬਾਕੀ ਇੱਥੇ ਕਿਵੇਂ ਦਾ ਰਹਿਣ ਦਾ ਪ੍ਰਬੰਧ ਆ ਸਾਰਾ ਆਪਾਂ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਠੀਕ ਆ ਜੀ, ਇਹ ਵੀਡੀਓ ਨੂੰ ਕਰਦੇ ਹਾਂ ਐਂਡ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਆਪਣੀ ਯਾਤਰਾ ਦੇ ਸਫ਼ਰ ਨਾਲ ਬਣੇ ਰਹਿਣਾ, ਠੀਕ ਆ ਜੀ। ਤੇ ਤੁਹਾਡਾ ਸਾਰਿਆਂ ਦਾ ਇੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।